ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤਾਂ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਆਪਣੇ ਕੋਲੇ ਗੱਡੀ ਆਈ ਜੀ Hyundai ਦੀ Verna। ਇਹਦੇ ਗੇਅਰ ਪਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਆ। ਪਹਿਲਾ ਔਰ ਦੂਜਾ ਗੇਅਰ ਪਾਉਂਦੇ ਆ ਤਾਂ ਬਹੁਤ ਹੀ ਜ਼ਿਆਦਾ ਅੜ ਕੇ ਪੈਂਦੇ ਆ। ਆ ਤੁਸੀਂ ਦੇਖ ਸਕਦੇ ਹੋ ਬੁਸ਼ ਦੇ ਵਿੱਚ ਕਿੰਨੀ ਜ਼ਿਆਦਾ ਪਲੇ ਪੈ ਰਹੀ ਆ। ਇਹਦਾ ਆਪਾਂ ਸੋਲੂਸ਼ਨ ਕਰਾਂਗੇ ਅੱਜ ਸਾਰਾ, ਇਹਦਾ ਪੱਕਾ ਹੱਲ ਕਰਾਂਗੇ। ਵੀਡੀਓ ਦੇ ਲਾਸਟ ਤੱਕ ਤੁਸੀਂ ਬਣੇ ਰਹੋ। ਇਹਦਾ ਆਪਾਂ ਲੀਵਰ ਖੋਲਦੇ ਹਾਂ, ਸਾਰਾ ਬਾਹਰ ਕੱਢਦੇ ਹਾਂ ਅੱਜ, ਤੇ ਇਹਦਾ ਆਪਾਂ ਨਵਾਂ ਬੁਸ਼ ਰਿਪਲੇਸਮੈਂਟ ਕਰਾਂਗੇ ਇੱਥੇ। ਤੇ ਇਹਦਾ ਆਪਾਂ ਖੋਲਣ ਦਾ ਪ੍ਰੋਸੈਸ ਆ ਜਿਹੜਾ ਸਟਾਰਟ ਕਰਦੇ ਹਾਂ। ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਆ ਦੋਸਤੋ, ਆਪਣਾ YouTube channel ਔਰ Facebook page subscribe ਔਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇੱਥੇ ਕਾਰਾਂ ਦੇ ਰਿਗਾਰਡਿੰਗ ਨਵੀਂ ਤੋਂ ਨਵੀਂ ਜਾਣਕਾਰੀ ਮਿਲਦੀ ਰਹੇ। ਤਾਂ ਦੋਸਤੋ, ਆਪਾਂ ਖੋਲ੍ਹਣਾ ਸਟਾਰਟ ਕਰਦੇ ਹਾਂ। ਜੋ ਆਪਣੇ ਹੈਂਡ ਬ੍ਰੇਕ ਦੇ ਨੀਚੇ ਕਵਰ ਲੱਗਿਆ ਹੁੰਦਾ ਉਹਨੂੰ ਆਪਾਂ ਖੋਲਾਂਗੇ। ਇਧਰੋਂ ਲੌਕ ਵਗੈਰਾ ਕੱਢ ਕੇ ਉਹਦੇ ਤੇ ਉਹ ਕਵਰ ਨੂੰ ਆਪਾਂ ਓਪਨ ਕਰ ਲੈਣਾ ਹੈਗਾ ਇਸ ਤਰੀਕੇ ਦੇ ਨਾਲ। ਇਸ ਤਰੀਕੇ ਦੇ ਨਾਲ ਆਪਾਂ ਕਵਰ ਨੂੰ ਪਰਾਂ ਓਪਨ ਕਰ ਲੈਣਾ ਹੈਗਾ, ਰੱਖ ਦੇਣਾ ਹੈਗਾ। ਔਰ ਫਿਰ ਆਪਾਂ ਇਹਦੇ ਨੀਚੇ ਤੋਂ ਦਸ ਨੰਬਰ ਦਾ ਨਟ ਹੈ ਜਿਹੜਾ ਉਹ ਇਹਨੂੰ ਵੀ ਖੋਲ ਦੇਵਾਂਗੇ। ਔਰ ਚੰਗੇ ਤਰੀਕੇ ਦੇ ਨਾਲ ਲੌਕ ਆਪਾਂ ਇਹਦੇ ਖੋਲ ਦੇਣੇ ਆ। ਔਰ ਇੱਥੋਂ ਵੀ ਆਪਾਂ ਜੋ ਚਾਰਜਿੰਗ ਪੁਆਇੰਟ ਹੁੰਦਾ ਉਹਨੂੰ ਖੋਲ ਕੇ ਉਹ ਨੀਚੇ ਉਹਦੇ ਨਟ ਲੱਗੇ ਹੁੰਦੇ ਆ, ਇਹਨਾਂ ਨੂੰ ਵੀ ਆਪਾਂ ਖੋਲ ਦੇਣਾ ਹੈਗਾ, ਤਾਂ ਕਿ ਆਪਾਂ ਜੋ ਗੇਅਰ ਲੀਵਰ ਬਾਕਸ ਹੈਗਾ ਉਹਨੂੰ ਚੰਗੇ ਤਰੀਕੇ ਦੇ ਨਾਲ ਬਾਹਰ ਕੱਢ ਕੇ ਉਹਦਾ ਜਿਹੜਾ ਬੁਸ਼ ਹੈਗਾ ਗਾ ਉਹ ਰਿਪਲੇਸਮੈਂਟ ਕਰ ਸਕੀਏ। ਇਸ ਤਰੀਕੇ ਦੇ ਨਾਲ ਆਪਾਂ ਦਸ ਨੰਬਰ ਦੇ ਜੋ ਬੋਲਟ ਹੈਗੇ ਉਹਨਾਂ ਨੂੰ ਖੋਲ ਦੇਵਾਂਗੇ ਔਰ ਹਲਕਾ ਜਿਹਾ ਹਿਲਾ ਕੇ ਇਹਨਾਂ ਦੇ ਜਿਹੜੇ ਲੌਕ ਹੈਗੇ ਉਹਨਾਂ ਨੂੰ ਬਾਹਰ ਕੱਢ ਦੇਵਾਂਗੇ। ਔਰ ਆਪਣਾ ਜਿਹੜਾ ਇਹ ਕਵਰ ਹੈ ਫਿਰ ਓਪਨ ਹੋ ਜਾਏਗਾ ਔਰ ਇਹਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ।
ਤਾਂ ਹੁਣ ਆਪਾਂ ਨੂੰ ਬਿਲਕੁਲ ਆਸਾਨ ਦੇ ਆਸਾਨੀ ਤਰੀਕੇ ਦੇ ਨਾਲ ਜੋ ਲੀਵਰ ਬਾਕਸ ਹੈਗਾ ਉਹ ਦਿਖਣਾ ਸਟਾਰਟ ਹੋ ਚੁੱਕਿਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਇਹਦੇ ਵਿੱਚ ਪਲੇ ਪੈ ਰਹੀ ਹੈ, ਲੀਵਰ ਇਹਦਾ ਭੱਜਿਆ ਫਿਰਦਾ ਹੈਗਾ, ਡੱਕ ਡੱਕ ਵੱਜੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਆਪਾਂ ਇਹਦੇ ਗੇਅਰ ਲੀਵਰ ਦੇ ਜਿਹੜੇ ਨਟ ਹੈਗੇ ਆ ਇਹਨਾਂ ਨੂੰ ਖੋਲ੍ਹ ਲਵਾਂਗੇ। ਗੇਅਰ ਲੀਵਰ ਦੇ ਜੋ ਚਾਰੋਂ ਨਟ ਹੈਗੇ ਆ ਉਹਨਾਂ ਨੂੰ ਆਪਾਂ ਟੀ ਗੋਟੀ ਦੀ ਮਦਦ ਦੇ ਨਾਲ ਖੋਲ੍ਹ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਚਾਰੇ ਜੋ ਨਟ ਬੋਲਟ ਹੈਗੇ ਆ ਉਹਨਾਂ ਨੂੰ ਖੋਲ੍ਹ ਕੇ ਸਾਈਡ 'ਤੇ ਰੱਖ ਦੇਵਾਂਗੇ ਤਾਂ ਕਿ ਜੋ ਆਪਣਾ ਲੀਵਰ ਬਾਕਸ ਹੈਗਾ ਉਹਨੂੰ ਬਾਹਰ ਕੱਢ ਕੇ ਆਪਾਂ ਚੰਗੇ ਤਰੀਕੇ ਦੇ ਨਾਲ ਬੁਸ਼ ਉਹਦਾ ਰਿਪਲੇਸਮੈਂਟ ਕਰ ਦਈਏ। ਤਾਂ ਇਸ ਤਰੀਕੇ ਦੇ ਨਾਲ ਆਪਣਾ ਗੇਅਰ ਲੀਵਰ ਜੋ ਬਾਕਸ ਹੈਗਾ ਗਾ ਉਹ ਓਪਨ ਹੋ ਜਾਏਗਾ। ਤਾਂ ਆਪਣੀਆਂ ਜੋ ਗੇਅਰ ਲੀਵਰ ਦੀਆਂ ਤਾਰਾਂ ਹੁੰਦੀਆਂ ਹੈਗੀਆਂ ਉਹਨਾਂ ਦੇ ਲੌਕ ਵਗੈਰਾ ਕੱਢ ਕੇ ਉਹਨਾਂ ਨੂੰ ਆਪਾਂ ਬਾਹਰ ਕੱਢਾਂਗੇ। ਇੱਥੋਂ ਨੀਚੇ ਤੋਂ ਲੌਕ ਕੱਢਾਂਗੇ ਉਹਦਾ, ਔਰ ਜੋ ਤਾਰਾਂ ਦੇ ਇੱਧਰੋਂ ਲੌਕ ਹੁੰਦੇ ਹੈਗੇ ਉਹਨਾਂ ਨੂੰ ਵੀ ਓਪਨ ਕਰਾਂਗੇ, ਉਹਨਾਂ ਨੂੰ ਵੀ ਬਾਹਰ ਕੱਢ ਦੇਵਾਂਗੇ। ਲਓ ਜੀ, ਆਪਣਾ ਜੋ ਗੇਅਰ ਲੀਵਰ ਹੈਗਾ ਉਹ ਓਪਨ ਹੋ ਚੁੱਕਿਆ। ਤਾਂ ਹੁਣ ਆਪਾਂ ਇਹਨੂੰ ਬਾਹਰ ਰੱਖ ਕੇ ਆਰਾਮ ਦੇ ਨਾਲ ਇਹਦਾ ਬੁਸ਼ ਕੱਢਾਂਗੇ। ਇਹ ਦੋਸਤੋ ਆਪਾਂ ਨੇ ਜਿਹੜਾ ਪੁਰਾਣਾ ਬੁਸ਼ ਜਿਹਦੇ ਵਿੱਚ ਬਹੁਤ ਜ਼ਿਆਦਾ ਪਲੇ ਆ ਚੁੱਕੀ ਹੈ ਉਹਨੂੰ ਆਪਾਂ ਕੱਢ ਦਿੱਤਾ ਹੈਗਾ। ਇਹ ਆਪਾਂ ਬੁਸ਼ ਹੁਣ ਚੇਂਜ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਉਸ ਨੂੰ ਕਲੀਨ ਕਰ ਲਿਆ ਹੈਗਾ, ਬਿਲਕੁਲ ਸਾਫ਼ ਕਰ ਲਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਨਿਊ ਬੁਸ਼ ਫਿੱਟ ਕਰਾਂਗੇ। ਨਵੇਂ ਬੁਸ਼ ਦੇ ਆਪਾਂ ਅੰਦਰ ਥੋੜ੍ਹਾ ਜਿਹਾ ਗਲੀਸ ਲਾਵਾਂਗੇ ਤਾਂ ਕਿ ਜਿਹੜੇ ਗੇਅਰ ਆ ਬਹੁਤ ਆਸਾਨ ਤਰੀਕੇ ਦੇ ਨਾਲ ਨੋਰਮਲ ਪੈ ਸਕਣ। ਫਿਰ ਆਪਾਂ ਬੁਸ਼ ਨੂੰ ਲੀਵਰ ਦੇ ਵਿੱਚ ਫਿੱਟ ਕਰਾਂਗੇ।
ਇਸ ਤਰੀਕੇ ਦੇ ਨਾਲ ਆਪਾਂ ਬੁਸ਼ ਨੂੰ ਲੀਵਰ ਦੇ ਉੱਤੇ ਫਿੱਟ ਕਰ ਲੈਣਾ ਹੈਗਾ। ਔਰ ਫਿਰ ਆਪਾਂ ਉਧਰ ਲੀਵਰ ਬਾਕਸ ਦੇ ਵਿੱਚ ਬੁਸ਼ ਦੇ ਜਿਹੜੇ ਲੌਕ ਆ, ਉਹ ਚੰਗੇ ਤਰੀਕੇ ਦੇ ਨਾਲ ਫਿੱਟ ਕਰ ਦੇਣੇ ਹੈਗੇ ਆ। ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਲੀਵਰ ਆ, ਉਹ ਪੂਰਾ ਫਿਟਿੰਗ ਹੋ ਜਾਏਗਾ ਔਰ ਬਿਲਕੁਲ ਜੋ ਪਲੇ ਆ ਦੋਸਤੋ, ਗਾਇਬ ਹੋ ਚੁੱਕੀ ਆ। ਪੂਰਾ ਜ਼ੀਰੋ ਜ਼ੀਰੋ ਇਹਦਾ ਸਾਈਜ਼ ਹੋ ਚੁੱਕਿਆ, ਸਾਰੀ ਜੋ ਪਲੇ ਆ ਉਹਦੀ ਨਿਕਲ ਚੁੱਕੀ ਆ ਲੀਵਰ ਦੀ। ਤਾਂ ਹੁਣ ਆਪਾਂ ਜੋ ਸਾਈਡ ਤੇ ਇਹਦੇ ਸ਼ਿਫਟਰ ਲੱਗਿਆ ਹੁੰਦਾ ਹੈਗਾ, ਗੇਅਰ ਸ਼ਿਫਟ ਕਰਨ ਦੇ ਲਈ ਜੋ ਹੈਲਪ ਕਰਦਾ ਹੈਗਾ, ਉਹਨੂੰ ਫਿੱਟ ਕਰਾਂਗੇ। ਹਲਕਾ ਜਿਹਾ ਉਹਦੇ ਤੇ ਆਪਾਂ ਗਲੀਸ ਲਗਾ ਕੇ ਉਹਨਾਂ ਦੇ ਬੁਸ਼ਾਂ ਤੇ ਉਹਨੂੰ ਆਪਾਂ ਫਿੱਟ ਕਰ ਲਵਾਂਗੇ। ਆਪਾਂ ਸਾਰਾ ਚੰਗੇ ਤਰੀਕੇ ਦੇ ਨਾਲ ਇਹਨੂੰ ਕਲੀਨ ਕਰ ਲਿਆ ਹੈਗਾ, ਵਾਸ਼ ਕਰ ਲਿਆ ਹੈਗਾ। ਇਹਦੇ ਵਿੱਚ ਬਹੁਤ ਜ਼ਿਆਦਾ ਡਸਟ ਵਗੈਰਾ, ਰੇਤਾ ਵਗੈਰਾ ਲੱਗਿਆ ਹੋਇਆ ਸੀਗਾ ਤੇ ਇਹ ਕਲੀਨ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ, ਤਾਂ ਕਿ ਕੋਈ ਰੜਕ ਵਗੈਰਾ ਜਾਂ ਗੇਅਰ ਲੀਵਰ ਆਪਣਾ ਟਾਈਟ ਨਾ ਰਵੇ। ਇਹ ਚੰਗੇ ਤਰੀਕੇ ਦੇ ਨਾਲ ਆਪਾਂ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ ਆ। ਤਾਂ ਇਸ ਤਰੀਕੇ ਦੇ ਨਾਲ ਆਪਾਂ ਸ਼ਿਫਟਰ ਲੀਵਰ ਨੂੰ ਆਪਾਂ ਫਿੱਟ ਕਰ ਦੇਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਹਦਾ ਆਪਾਂ ਲੌਕ ਪਾ ਦੇਵਾਂਗੇ। ਇਸਦੀ ਸਹੀ ਤਰੀਕੇ ਦੇ ਨਾਲ ਪਿੰਨ ਪਾ ਦੇਵਾਂਗੇ ਔਰ ਪਿੰਨ ਦੇ ਦੂਸਰੀ ਸਾਈਡ ਜੋ ਲੌਕ ਹੁੰਦਾ ਹੈਗਾ, ਉਹ ਲੌਕ ਫਿੱਟ ਕਰਾਂਗੇ। ਲਓ ਜੀ, ਆਪਣਾ ਜਿਹੜਾ ਲੀਵਰ ਆ ਉਹ ਕੰਪਲੀਟ ਫਿਟਿੰਗ ਹੋ ਚੁੱਕਿਆ ਹੈਗਾ ਔਰ ਜ਼ੀਰੋ ਜ਼ੀਰੋ ਇਸ ਦਾ ਸਾਈਜ਼ ਹੋ ਚੁੱਕਿਆ, ਬਿਲਕੁਲ ਪਲੇ ਹੈ ਜੋ ਨਿਕਲ ਚੁੱਕੀ ਹੈ। ਤਾਂ ਹੁਣ ਆਪਾਂ ਇਹਨੂੰ ਗੱਡੀ ਦੇ ਨਾਲ ਫਿੱਟ ਕਰਾਂਗੇ। ਜਿਸ ਤਰੀਕੇ ਦੇ ਨਾਲ ਖੋਲ੍ਹਿਆ ਸੀ, ਉਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਦੁਬਾਰਾ ਫਿਟਿੰਗ ਕਰ ਦੇਣਾ ਹੈਗਾ। ਚਾਰੋਂ ਨਟ ਬੋਲਟ ਲਗਾ ਕੇ ਔਰ ਇਹਦੀਆਂ ਤਾਰਾਂ ਫਿਟਿੰਗ ਕਰ ਦੇਣੀਆਂ ਹੈਗੀਆਂ। ਤਾਂ ਦੋਸਤੋ, ਇਸ ਦਾ ਜਿਹੜਾ ਕੰਮ ਹੈ ਉਹ ਆਪਾਂ ਬਿਲਕੁਲ ਓਕੇ ਕਰ ਦਿੱਤਾ ਹੈਗਾ। ਜਿਹੜੇ ਆਪਣੇ ਦੋਸਤ ਆਪਣੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ?
ਤਾਂ ਦੋਸਤੋ, ਇਹਦੇ ਆਪਾਂ ਗੇਅਰ ਪਾ ਕੇ ਦੇਖ ਲਿਆ। ਹੁਣ ਗੇਅਰ ਇਹਦੇ ਬਿਲਕੁਲ ਆਸਾਨ ਔਰ ਨਾਰਮਲ ਤਰੀਕੇ ਨਾਲ ਪੈਂਦੇ ਆ, ਜਿਵੇਂ ਪਾਣੀ ਦੇ ਉੱਤੇ ਆਪਾਂ ਡੀਟੀ ਮਾਰਦੇ ਹੁੰਨੇ ਆ, ਉਸ ਤਰੀਕੇ ਦੇ ਨਾਲ ਇਹਦੇ ਗੇਅਰ ਬਹੁਤ ਆਸਾਨ ਤਰੀਕੇ ਦੇ ਨਾਲ ਪੈ ਰਹੇ ਹੈਗੇ ਆ। ਤਾਂ ਦੋਸਤੋ, ਧੰਨਵਾਦ ਸਾਰਿਆਂ ਦਾ ਵੀਡੀਓ ਲਾਸਟ ਤੱਕ ਦੇਖਣ ਲਈ, ਔਰ ਜੋ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ ਤਾਂ ਆਪਣਾ ਫੇਸਬੁੱਕ ਪੇਜ ਫੋਲੋ ਕਰ ਲਿਓ, ਔਰ ਜੋ ਦੋਸਤ ਇਹ ਵੀਡੀਓ YouTube ਤੇ ਦੇਖ ਰਹੇ ਆ ਤਾਂ ਆਪਣਾ YouTube channel subscribe ਕਰ ਲਿਓ ਜੀ। ਧੰਨਵਾਦ।